ਹਾਂਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਸਾਡੇ lifeline kabbadi ਦੇ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਜਿੱਦਾਂ ਤੁਹਾਨੂੰ ਪਤਾ ਵੀ ਪਾਣੀ ਬਹੁਤ ਜ਼ਿਆਦਾ ਆਇਆ ਤੇ ਸਾਡੇ ਤੇ ਇੱਥੇ ਬਾਰਿਸ਼ ਹੀ ਨਹੀਂ ਰੁਕਣ ਡਈ, ਪਾਣੀ ਦਾ ਇੰਨਾ ਜ਼ੋਰ ਨਹੀਂ ਹੈਗਾ, ਪਰ ਸਾਡੇ ਪਲੇਅਰਾਂ 'ਚ ਪੂਰਾ ਜੋਸ਼ ਵੀ ਆ, ਜਨੂੰਨ ਵੀ ਆ ਵੀ ਗਰਾਊਂਡ ਦੀ ਛੁੱਟੀ ਨਹੀਂ ਕਰਨ ਦਾ। ਤੇ ਤੁਹਾਨੂੰ ਦਿਖਾਉਣੇ ਆ ਆਪਾਂ ਪਾਣੀ ਗਰਾਊਂਡ 'ਚ, ਵੇਖੋ ਕਿੰਨਾ। ਗਰਾਊਂਡ ਸੁੱਕਣ ਨਹੀਂ ਡਈ, ਤਕਰੀਬਨ ਕੋਈ ਐਕਸਰਸਾਈਜ਼ ਨਹੀਂ ਲੱਗਣ ਡਈ, ਜਿੰਨੀ ਕੁ ਲੱਗਦੀ ਆ ਪਲੇਅਰਾਂ ਤੋਂ ਲਾਈ ਜਾਂਦੇ ਆ। ਤੇ ਅਸੀਂ ਰੱਬ ਅੱਗੇ ਇਹੋ ਅਰਦਾਸ ਕਰਦੇ ਹਾਂ ਵੀ ਜਿੱਥੇ ਵੀ ਮਤਲਬ ਜ਼ਿਆਦਾ ਪਾਣੀ ਆਇਆ, ਹੜ੍ਹ ਆਇਆ ਵਾ, ਤੇ ਵਾਹਿਗੁਰੂ ਬਾਬਾ ਦੀਪ ਸਿੰਘ ਕਿਰਪਾ ਹੀ ਕਰੇ, ਬਚਾ ਹੀ ਰੱਖੇ। ਬੜੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਚੰਦ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਤੇ ਆਜੋ ਦਿਖਾਉਣੇ ਤੁਹਾਨੂੰ ਗਰਾਊਂਡ।
ਉਹ ਵੀ ਬੋਲਦਾ ਜਿਹੜਾ।
ਕਿੱਦੇ ਆਏ ਆਪਾਂ ਗੱਡੀਆਂ ਤੋਂ ਲੈ ਆਈਏ
ਅੱਜ ਆ ਛੱਡ ਖਾ ਗਿਆ
ਮਿੱਟੀ ਵਾਲੇ
ਆਹ ਗੱਡੀਆਂ ਰੋੜ ਕੇ ਤੁਰੇ ਹੋਏ ਘਰ ਨੂੰ।
ਕੁਸ਼ਤੀ ਲਾਉਣ ਡਿਆ ਮੰਗੀ ਭਲਵਾਨ। ਮੀਂਹ ਨੇ ਤਾਂ ਜਾਨ ਹੀ ਬੜੀ ਤੰਗ ਕੀਤੀ ਪਈ ਆ ਤੇ।
ਪਾ ਲਏ ਗਰਾਊਂਡ 'ਚ। ਤਕੜੀ ਸੇਵਾ ਇਹੋ ਹੀ ਅਸੀਂ ਗਰਾਊਂਡ 'ਚ ਹੀ ਪਾ ਲਈ ਆਪਾਂ ਐਡੀ ਬੜੀ
ਬਾਈ ਗੁਰੂਆ ਪਰੇ ਦਰਬਾਰ ਸਾਹਿਬ ਹੋਏ ਅਰਦਾਸ ਕਰੇ ਕੀ ਹੋਇਆ ਜੀ?
ਹਾਂ,
ਐਡੀ ਦੂਰ ਜਾਣ ਨਾਲ ਗਰਾਊਂਡ 'ਚ ਹੀ ਪਾ ਲਈ, ਇੰਨੀ ਬੜੀ ਆਪਾਂ ਨੂੰ।
ਦਿੱਲੀ ਹੋਈ ਘਰੇ ਦਰਬਾਰ ਸਾਹਿਬ ਹੋਈ ਘਰੇ।
ਪਵਨ ਹੋਣਾ ਨਾਲ ਲੈਣਗੇ ਫਿਰ।
ਮੈਂ ਤਾਂ ਤੁਹਾਨੂੰ ਦੱਸੀ ਗੱਲ ਵੀ ਵਿੱਚ ਹੀ ਪਾ ਲਈ ਆਪਾਂ, ਤਗੜੇ ਹੋ ਗਏ।
ਆਹ ਲੈਟਰ ਲੈਟਰ ਪੁਆਇੰਟ ਆਈ
ਪਵਨ, ਹੁਣ ਜੇਸੀਬੀ ਕਿਤੇ ਲੱਗੀ ਨਾ, ਉਹ ਜਿਹੜੀ ਰੇਤਲੀ ਜੀ ਹੁੰਦੀ ਆ ਭਲਦੀ, ਉਹ ਕਿੱਥੋਂ ਨਿਕਲਦੀ ਆ?
ਆਪਣੇ ਪਿੰਡ ਛੱਪੜ ਜੋ
ਤੇ ਉੱਥੋਂ ਭਰ ਲਏ ਗਏ। ਹਾਂ,
ਲੱਗੀ ਟਰਾਲੀ ਘਰੇ ਖਲੋਤੀ ਹੈ, ਦਿਨੇ ਭਰ ਲਾਂਗੇ।
ਚਾਰ ਪੰਜ ਟਰਾਲੀਆਂ ਪਾਤੀਆਂ ਨਾ ਵੜੀਆਂ ਏ ਹਨਾ।
ਆਪਣੇ ਸੇਵਾਦਾਰ ਲੈ ਆਇਓ, ਟਰਾਲੀ ਆਪਾਂ ਲਾ ਕੇ ਲਾ ਲਾਂਗੇ ਤੇ ਬਾਲਟੀਆਂ ਨਾਲ ਕੱਢਣੀ
ਹਾਂ,
ਆਹੋ, ਆਵੇ ਕਿੰਨਾ ਫਰਕ ਪੈ ਗਿਆ,
ਪੈਣੀ।
ਅੱਛਾ, ਬਾਲਟਿਆਂ ਨਾਲ।
ਸੁੱਕੀ ਤੇਰੀ ਆਵੇ ਕਿੰਨੀਆਂ ਹੋਈਆਂ ਤੇਰੇ ਵੇ, ਕਿੰਨੀਆਂ ਹੋਈਆਂ
ਤੇ ਆਪਣੀ ਗਰਾਊਂਡ ਵਾਲੇ ਹੀ ਹੈਗੇ ਆ, ਪੰਜ ਟਰਾਲੀਆਂ ਪਾ ਦਈਏ, ਬੜੀ ਆ।
ਹਾਂਜੀ, ਇੱਥੋਂ
ਹੂੰ
ਆ ਸਾਰੇ ਮਲੀ ਜਾਂਦੇ।
ਤੱਕ ਆਏ ਨਾ ਖਾੜਾ ਕਿਤੇ।
ਫਿਰ ਪਤਾ ਕੀ ਆ, ਉਹ ਉੱਤੇ ਪਈ ਕਰਾਂਡੀ ਮਾਰਿਆ ਗਰਾਊਂਡ ਬਣਾਉਣੀ ਵੀ ਸੌਖੀ ਆ, ਵਧੀਆ ਬਣ ਜਾ ਕਰਨੀ ਹਨਾ।
ਉਸ ਆ ਖਾੜਾ ਵੱਡਾ ਹੋ ਗਿਆ ਨਾ ਆਪਣਾ, ਖਾੜੇ ਗਰਾਊਂਡ ਲੱਗ ਸਕਦੀ ਆ।
ਉਹ ਚੁੱਕਤੀਆਂ ਉੱਥੋਂ। ਹਾਂ, ਵਧੀਆ ਕੰਮ ਕਰਤਾ ਜੇ। ਇਹ ਸ਼ੇਰੇ ਨੇ ਸਲਾਹ ਦਿੱਤੀ ਨਹੀਂ ਚੁੱਕ ਲੋ।
ਮੈਂ ਤਾਂ ਆਇਆ ਹੀ ਨਹੀਂ, ਇਹ ਦਿੱਲੀ ਫੌਜੀ ਲੰਘਾ ਗਿਆ ਜੀ।
ਹੂੰ ਅੱਛਾ, ਫੌਜੀ ਚੱਲ ਗਿਆ ਏ?
ਪਰ ਨਹੀਂ ਜਾਣਾ ਨੇ ਕਿੱਥੇ, ਨਹੀਂ ਛੁੱਟੀ ਥੋੜੀ ਤਾਂ ਗੇਮ ਤੇ ਆਇਆ।
ਛੁੱਟੀ ਕੱਟ ਕੇ ਚੱਲ ਗਿਆ ਹੋਣਾ ਜੀ। ਅੱਛਾ ਅੱਛਾ, ਗੇਮ ਚ ਉਹ ਠੀਕ ਹੈ, ਠੀਕ ਹੈ। ਚੱਲੀ ਇੱਕ ਦਿਨ ਧੁੱਪ ਲੱਗੀ ਤੇ ਬਣ ਜਾਣੀ ਆ।
ਅੱਛਾ, ਉਹ ਤੇ ਆਪਾਂ ਜਿੰਨਾ ਤੱਕ ਗਰਾਊਂਡ ਨਾ ਹੋਵੇ ਉਹਨਾਂ ਤੱਕ ਆਪਾਂ ਕਬੱਡੀਆਂ ਨਹੀਂ ਜੇ ਪੈਣੀਆਂ ਬਾਹਰ। ਗਰਾਊਂਡ ਗੱਲ ਹੋ ਰਿਹਾ, ਬਾਕੀ ਦੂਜਾ ਗੱਲ ਹੋ ਰਿਹਾ।
ਗਰਾਊਂਡ ਹੁਣ ਮੇਰੀ ਗੱਲ ਸੁਣ ਚੰਦ, ਸੁੱਕੂਗੀ ਤੇ ਗਰਾਊਂਡ ਲਾਵਾਂਗੇ।
ਇਹ ਤੇ ਗੱਲ ਸਹੀ
ਗਰਾਊਂਡ ਲਾਈਏ ਕਿੱਦਾਂ?
ਹੈ। ਆਪਾਂ ਹੁਣ ਜਦੋਂ ਸੁੱਕਦੀ ਆ ਨਾ ਤੇ ਚਲੋ ਰੱਬ ਨਾ ਹੀ ਕਰੇ, ਬਾਕੀ ਗਰਾਊਂਡ ਵੱਧ ਤੋਂ ਵੱਧ ਲਾਈਏ ਹੁਣ ਆਪਾਂ।
ਗਰਾਊਂਡ ਗਰਾਊਂਡ ਤੇ ਇੱਕ ਦਿਨ ਧੁੱਪ ਲੱਗ ਜੇ, ਦੂਜੇ ਦਿਨ ਸੁੱਕ ਜਾਣੀ ਆਪਣੀ ਗਰਾਊਂਡ। ਇੱਥੇ ਪਾਣੀ ਵੀ ਨਹੀਂ ਸੌਂਦਾ, ਮਿੱਟੀ ਰੇਤਲੀ ਆ, ਐਡੀ ਕੋਈ ਗੱਲ ਵੀ ਨਹੀਂ ਆ। ਹੂੰ
ਅਸੀਂ ਉੱਤੋਂ ਹੀ ਹਟਣ ਦਿਆ ਹੁਣ ਕੀ ਕਰੇ।
ਹੁਣ ਮੀਂਹ ਪਈ ਜਾਂਦਾ, ਮੀਂਹ ਬਹੁਤ ਨੁਕਸਾਨ ਕਰਦਾ।
ਅਜੇ ਕਿਹੜਾ ਹਟਣ ਦਿਆ, ਰੱਬ ਨੂੰ ਆਪ ਨੂੰ ਚਾਹੀਦਾ ਨਾ ਵੀ ਬੱਸ ਕਰੇ।
ਏਦਾਂ ਗਿੱਲੀ ਗਰਾਊਂਡ ਨਾ ਲਾਇਆ ਕਰੋ ਓਏ, ਵਿੱਚ ਨਹੀਂ ਵੜਨਾ, ਠੀਕ ਆ?
ਯਾਰ ਤੂੰ ਸਿਆਣਾ ਬਣਾ, ਤੂੰ ਕਿਉਂ ਵਿੱਚ ਵੜਨਾ? ਤੈਨੂੰ ਪਤਾ ਡਾਂਡਾ ਕੀ ਬਣ ਗਿਆ ਵੇਖ ਲੈ।
ਆ ਖਰਾਬ ਹੋ ਗਈ ਗਰਾਊਂਡ ਸਾਰੀ ਉਹ। ਇਹ ਹੁਣ ਕ- ਇਹ ਮੰਨ ਲਾ ਜਿੱਦਾਂ ਗਿੱਲੀ ਗਿੱਲੀ ਹੋਈ ਤੇ ਆਪਾਂ ਉਹ ਕਰਾਂਡੀ ਨਾਲ ਵੀ ਬਣਾ ਲੈਣੀ ਆ। ਹੁਣ ਇਹ ਸੁੱਕੀ ਤੇ ਟਰੈਕਟਰ ਨਾਲ ਬਣਨੀ।
ਹਾਂ, ਇਹ ਜਦੋਂ ਆਪਾਂ ਮੰਨ ਲਾ, ਹਾਂ ਪਰ
ਉਹ ਲਿਤੜੀ ਗਈ ਆ ਨਾ, ਟਰੈਕਟਰ ਨਾਲ ਬਣਾਉਣੀ ਪੈਣੀ ਹੁਣ ਆਪਾਂ ਨੂੰ।
ਨਹੀਂ, ਇੱਕ ਨਾ ਆਪਾਂ ਕਰਾਂਡੀ ਮਾਰ ਦਾਂਗੇ ਜੇ ਮਾੜਾ ਸੁਤਰਿਆ ਦੋ ਦਿਨਾਂ ਨੂੰ ਆ ਨਹੀਂ ਜੇ ਨਾ ਪਿਆ ਉਤੋਂ ਦੇ।
ਦੋ ਦਿਨਾਂ ਨੂੰ ਮੀਂਹ ਤੇ ਕਹਿੰਦੇ ਹੋਰ ਦੱਸੀ ਜਾਂਦਾ, ਪਤਾ ਨਹੀਂ ਕਿੰਨੇ ਦਿਨ ਤੇ।
ਨਹੀਂ, ਉਹ ਉਹ ਨਹੀਂ ਪਾਉਂਦਾ,
ਮੀਂਹ ਹੈਗਾ
ਹਾਂ
ਲੱਗ ਗਿਆ ਨਹੀਂ ਪਾਉਣਾ,
ਹਫਤੇ ਹਫਤੇ ਤੇ ਲਾ ਗਿਆ।
ਆਹੋ,
ਹੋ ਗਿਆ ਉੱਚਾ ਨਹੀਂ ਆ।
ਨਾ ਹੀ ਪਵੇ ਤੇ ਚੰਗਾ ਹੀ ਭਰਾਵਾ। ਮਹਾਰਾਜ ਬਾਬਾ ਦੀਪ ਸਿੰਘ ਕਿਰਪਾ ਹੀ ਕਰੇ, ਬੜਾ ਨੁਕਸਾਨ ਹੋਣ ਡਿਆ ਲੋਕਾਂ ਦਾ।
ਆ ਪਰਾਂ ਪਰਾਂ ਜੀ ਹੁਣ।
ਚੱਲੀਏ ਫਿਰ, ਚਲੋ ਆ ਜਾਓ ਭਲਵਾਨੋ। ਗਰਾਊਂਡ ਗਰੂੰਡ ਵੇਖਦੇ ਆਪਾਂ ਆ ਜਾਣਾ ਹੁਣ ਕਰੀਏ।